ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ twenty four seven Punjab ਤੇ ਅੱਜ ਅਸੀਂ ਪਹੁੰਚੇ ਹਾਂ ਉਨਾਸੀ ਦੇ ਸੈਕਟਰ ਦੇ ਵਿੱਚ, ਜਿੱਥੇ ਕਿ ਤੁਸੀਂ ਤੁਹਾਨੂੰ ਦਿਖਾ ਦਈਏ ਕਿ ਦੁਸਹਿਰਾ ਜੋ ਕਿ ਕੱਲ ਮਨਾਇਆ ਜਾਣ ਵਾਲਾ ਤੇ ਪੂਰੀ ਤਿਆਰੀਆਂ ਹੋ ਚੁੱਕੀਆਂ ਨੇ। ਦੁਸਹਿਰਾ ਜੋ ਕਿ ਪੂਰਾ ਮਨਾਉਣ ਦੀ ਪੂਰੀ ਤਿਆਰੀ ਹੋ ਚੁੱਕੀ ਹੈ ਤੇ ਰਾਵਣ ਜੋ ਕਿ ਪੂਰਾ ਇੱਥੇ ਸੱਜ ਕੇ ਤਿਆਰ ਹੈ ਤੇ ਕੱਲ ਨੂੰ ਇਸ ਨੂੰ ਜੋ ਕਿ ਜਲਾਇਆ ਜਾਏਗਾ। ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹੂੰਗੀ ਕਿ ਸਰ, ਸਾਰੇ ਸ਼ੋਟਸ ਦਿਖਾ ਦਿਓ ਤੇ ਦੱਸ ਦੇਵਾਂ ਕਿ ਕਈ ਚੀਫ ਗੈਸਟ ਵੀ ਜਿਹੜੇ ਕਿ ਇੱਥੇ ਆਉਣ ਵਾਲੇ ਨੇ। ਤੇ ਜੇ ਦੁਸਹਿਰੇ ਦੀ ਗੱਲ ਕਰੀਏ ਤਾਂ ਦੁਸਹਿਰਾ ਜੋ ਕਿ ਅ, ਭਗਵਾਨ ਰਾਮ ਤੇ ਰਾਵਣ ਦਾ ਜੋ ਕਿ ਵੱਧ ਕੀਤਾ ਸੀ ਤੇ ਇਸ ਦਿਨ ਮਨਾਇਆ ਜਾਂਦਾ ਤੇ ਮਾਤਾ ਸੀਤਾ ਨੂੰ ਮੁਕਤ ਕਰਵਾਇਆ ਸੀ। ਇਸ ਨਾਲ ਸੱਚ ਦੀ ਬੁਰਾਈ ਤੇ ਜਿੱਤ ਦਾ ਸੁਨੇਹਾ ਮਿਲਦਾ ਹੈ ਤੇ ਦੇਵੀ ਦੁਰਗਾ ਦੀ ਵੀ ਜਿੱਤ ਜੇ ਗੱਲ ਕਰੀਏ ਤਾਂ ਨਵਰਾਤਰੀ ਦੇ ਨੌ ਦਿਨਾਂ ਤੱਕ ਮਾਤਾ ਦੁਰਗਾ ਦੀ ਜੋ ਕਿ ਪੂਜਾ ਕੀਤੀ ਜਾਂਦੀ ਹੈ ਤੇ ਦੁਸਹਿਰੇ ਵਾਲੇ ਦਿਨ ਮਾਂ ਦੁਰਗਾ ਨੂੰ ਜੋ ਕਿ ਮਹਿਸ਼ਾਸੁਰ ਨੇ ਨਾਮ ਦੇ ਰਾਖਸ਼ ਨੂੰ ਮਾਰ ਕੇ ਧਰਤੀ ਤੇ ਧਰਮ ਅਤੇ ਸ਼ਾਂਤੀ ਸਥਾਪਿਤ ਕੀਤੀ ਸੀਗੀ। ਤੇ ਕਈ ਕਾਰਨ ਜੋ ਕਿ ਦੁਸਹਿਰੇ ਦੇ ਹੁੰਦੇ ਨੇ। ਤੇ ਰਾਵਣ ਦੀ ਜੇ ਗੱਲ ਕਰੀਏ ਤਾਂ ਰਾਵਣ ਇਸ ਵੇਲੇ ਜੋ ਕਿ ਪੂਰਾ ਤਿਆਰ ਕੀਤਾ ਜਾ ਰਿਹਾ ਹੈ ਤੇ ਹੋ ਵੀ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਬਰੀਕੀ ਦੇ ਨਾਲ ਜੋ ਕਿ ਰਾਵਣ ਸਜਾਇਆ ਗਿਆ ਹੈ, ਇਸ ਨੂੰ ਕੱਲ ਨੂੰ ਜਲਾਇਆ ਜਾਵੇਗਾ। ਹਰ ਇੱਕ ਜੋ ਕਿ ਛੋਟੀ ਛੋਟੀ ਚੀਜ਼ਾਂ ਤੇ ਧਿਆਨ ਰੱਖਿਆ ਜਾ ਰਿਹਾ ਹੈ। ਸਾਈਡਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਥੀ ਵੀ ਜੋ ਕਿ ਬਣਾਏ ਗਏ ਨੇ। ਕਈ ਲੋਕ ਜਿਹੜੇ ਕਿ ਇਸ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਜੀ ਹਾਂ, ਇਹ ਮੋਹਾਲੀ ਦੇ ਉਨਾਸੀ ਸੈਕਟਰ ਦੇ ਵਿੱਚ ਜੋ ਕਿ ਦੁਸਹਿਰਾ ਕੱਲ ਨੂੰ ਧੂਮਧਾਮ ਦੇ ਨਾਲ ਮਨਾਇਆ ਜਾਣ ਵਾਲਾ ਹੈ। ਦੁਸਹਿਰਾ ਜੋ ਕਿ ਬਹੁਤ ਧੂਮਧਾਮ ਦੇ ਨਾਲ ਕੱਲ ਮਨਾਇਆ ਜਾਣ ਵਾਲਾ ਹੈ ਤੇ ਜਿਨ੍ਹਾਂ ਨੇ ਆਰਗੇਨਾਈਜ਼ ਕਰਵਾਇਆ ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਠੀਕ ਹੈ ਮੈਡਮ, ਬਿਲਕੁਲ ਫਾਈਨ।
ਕਿ ਤੁਸੀਂ ਦੁਸਹਿਰਾ ਆਰਗੇਨਾਈਜ਼ ਕਰਵਾਇਆ, ਕੀ ਤੁਹਾਡੇ ਮਤਲਬ ਅੰਦਰ ਇੱਛਾ ਸੀਗੀ ਕਿ ਜਿਹੜੀ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ?
ਮੈਡਮ, ਸਾਡੇ ਜਿਹੜੀ ਹੈਗੀ ਹੈ, ਸਾਡਾ ਜਿਹੜਾ ਕਲੱਬ ਹੈ ਮੋਹਾਲੀ ਕਲਾ ਸੱਭਿਆਚਾਰਕ ਵੈਲਫੇਅਰ ਕਲੱਬ ਹੈ। ਸਰਦਾਰ ਕੁਲਵੰਤ ਸਿੰਘ ਜਿਹੜੇ ਐਮਐਲਏ ਸਾਡੇ, ਉਹ ਸਾਡੀ ਰਹਿਨੁਮਾਈ ਕਰ ਰਹੇ ਨੇ। ਉਹਨਾਂ ਦੀ ਅਗਵਾਈ ਹੇਠ ਸਾਰੇ ਅਸੀਂ ਫੰਕਸ਼ਨ ਕਰਦੇ ਹਾਂ।
ਹੂੰ ਹੂੰ
ਪਿਛਲੇ ਕਈ ਸਾਲਾਂ ਤੋਂ ਅਸੀਂ ਜਿਹੜੇ ਸੋਸ਼ਲ ਕੰਮ ਕਰਦੇ ਆ ਰਹੇ।
ਹੂੰ
ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ, ਪਹਿਲਾਂ ਸੱਭਿਆਚਾਰਕ ਮੇਲੇ ਵੀ ਸਾਡੇ ਮਾਸ ਮੈਰਿਜ ਵੀ ਹੋ ਰਹੀਆਂ ਨੇ। ਅਸੀਂ ਹੁਣ ਜਿਹੜਾ ਜਿਹੜੀ ਬਹੁਤ ਵੱਡੀ ਆਫਤ ਆਈ ਹੈ ਪੰਜਾਬ ਦੇ ਉੱਤੇ ਹੜ੍ਹਾਂ ਤੋਂ, ਉਹਦੇ 'ਚ ਸਰਦਾਰ ਕੁਲਵੰਤ ਸਿੰਘ ਦੀ ਅਗਵਾਈ ਹੇਠ ਬਹੁਤ ਸਮਾਨ ਭੇਜਿਆ ਗਿਆ।
ਹਾਂਜੀ।
ਅਸੀਂ ਸਮਾਨ ਉਹ ਭੇਜਦੇ ਹਾਂ ਵੀ ਜਿਹੜੀ ਉੱਥੇ ਸਾਨੂੰ ਡਿਮਾਂਡ ਆਉਂਦੀ ਹੈ।
ਹੂੰ
ਜਿਸ ਤਰ੍ਹਾਂ ਕਿ ਪਹਿਲਾਂ ਅਸੀਂ ਕੈਟਲ ਫੀਡ ਭੇਜੀ ਉੱਥੇ, ਫਿਰ ਅਸੀਂ ਐਂਬੂਲੈਂਸ ਭੇਜੀਆਂ, ਮੈਡੀਸਨ ਭੇਜੀਆਂ।
ਓਕੇ। ਹੂੰ ਹੂੰ
ਹੁਣ ਅਸੀਂ ਪੰਜ ਸੌ ਬਿਸਤਰੇ, ਪੰਜ ਸੌ ਮੰਜੇ, ਗੱਦੇ, ਸਿਰਹਾਣੇ ਸਾਰੇ ਭੇਜੇ ਨੇ। ਹੁਣ ਅਸੀਂ ਕੱਲ੍ਹ ਹੀ ਅਜੇ ਪੰਜ ਸੌ ਜਿਹੜੀ ਹੈ ਐਜੂਕੇਸ਼ਨ ਕਿੱਟ ਭੇਜੀ ਆ, ਜਿਹੜੇ ਬੱਚਿਆਂ ਦੇ ਜ਼ਰੂਰਤ ਲੋੜ ਹੈ ਉਹਨਾਂ ਨੂੰ।
ਹੂੰ
ਉਹਦੇ 'ਚ ਬੈਗ, ਕਾਪੀਆਂ, ਰਜਿਸਟਰ, ਕਿਤਾਬਾਂ, ਜਮੈਟਰੀ ਬਾਕਸ, ਜੋ ਵੀ ਉਹਨਾਂ ਨੂੰ ਲੋੜ ਸੀਗੀ ਉਹਨੂੰ, ਜੋ ਉੱਥੋਂ ਸਾਨੂੰ ਡਿਮਾਂਡ ਆਈ।
ਕਿਤਾਬਾਂ। ਹੂੰ ਹੂੰ
ਤੇ ਪੰਜ ਸੌ ਜਿਹੜੀ ਹਾਈਜੀਨ ਜਿਹੜੀ ਮੈਡੀਕਲ ਨੇ ਸਾਡੇ ਅਸੀਂ ਉਹਨਾਂ ਦਾ ਪੰਜ ਸੌ ਕਿੱਟ ਅਸੀਂ ਬਣਾ ਕੇ ਭੇਜੀ ਹੈ।
ਹੂੰ ਹੂੰ
ਸਾਡੇ ਤੋਂ ਬਾਅਦ ਸਾਡਾ ਜੋ ਸਰਦਾਰ ਕੁਲਵੰਤ ਸਿੰਘ ਦੀ ਰਹਿਨੁਮਾਈ ਹੈ, ਸਾਡਾ ਮਾਰਗਦਰਸ਼ਨ ਕਰਦੇ ਨੇ।
ਹੂੰ
ਸਾਡੇ ਇੱਕੋ ਹੀ ਸੀਗਾ ਵੀ ਅਸੀਂ ਹਰ ਧਰਮ ਨੂੰ ਦਾ ਆਦਰ ਕਰਦੇ ਹਾਂ, ਹਰ ਧਰਮ ਦਾ ਮਾਣ ਕਰਦੇ ਹਾਂ।
ਬਿਲਕੁਲ ਬਿਲਕੁਲ।
ਤੇ ਉਹ ਚੀਜ਼ ਨੂੰ ਅਸੀਂ ਸੋਚ ਕੇ ਕਿ ਦੁਸਹਿਰਾ ਜਿਹੜਾ ਮਨਾਉਣਾ ਨੇਕੀ ਤੇ ਬਦੀ ਦੀ ਉਹ, ਸਾਡੇ ਸਰਦਾਰ ਕੁਲਵੰਤ ਸਿੰਘ ਦਾ ਜਾਂ ਸਾਡੇ ਆਮ ਆਦਮੀ ਪਾਰਟੀ ਦਾ ਵੀ ਮਕਸਦ ਇਹੀ ਹੈ, ਜੇ ਚੰਗਾ ਕਰੋਗੇ ਤੇ ਚੰਗਾ ਪਾਓਗੇ, ਮਾੜਾ ਕਰੋਗੇ ਤਾਂ ਹਸ਼ਰ ਜਿਹੜਾ ਰਾਵਣ ਵਾਲਾ ਤੇ ਕੁੰਭਕਰਨ ਤੇ ਮੇ- ਮੇਘਨਾਥ ਵਾਲਾ।
ਹਾਂ। ਹਾਂ। ਹੂੰ। ਬਿਲਕੁਲ। ਬਿਲਕੁਲ।
ਸੋ ਅਸੀਂ ਜਿਹੜਾ ਸਪੈਸ਼ਲੀ ਪਿਛਲੇ ਸਾਲ ਸ਼ੁਰੂ ਕੀਤਾ ਗਿਆ ਸੀਗਾ, ਸਾਡੀ ਅਸੀਂ ਬਹੁਤ ਇੰਪਰੂਵ ਕਰਨ ਦੀ ਕੋਸ਼ਿਸ਼ ਕਰ ਲੋਕਾਂ ਦੇ ਸੀਟਿੰਗ ਅਰੇਂਜਮੈਂਟ ਦੇ ਵਿੱਚ, ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਪਾਰਕਿੰਗ ਸਾਰਾ ਬਹੁਤ ਵਧੀਆ ਕੋਸ਼ਿਸ਼ ਕਰ ਰਹੇ।
ਹੂੰ। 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 ਹੂੰ।
ਚਾਹੇ ਰਾਤ ਬਰਸਾਤ ਕਰਕੇ, ਮੌਸਮ ਖਰਾਬ ਕਰਕੇ ਸਾਨੂੰ ਕੋਈ ਪ੍ਰੋਬਲਮ ਆਈ, ਪਰ ਅਸੀਂ ਇਹ ਸੋਚਦੇ ਹਾਂ ਵੀ ਪਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੁੰਦਾ, ਜੋ ਕਰਦਾ ਪਰਮਾਤਮਾ ਚੰਗੇ ਵਾਸਤੇ ਕਰਦਾ।
ਹੂੰ। ਬਿਲਕੁਲ। ਹੂੰ।
ਲੇਕਿਨ ਸਾਡਾ ਤੁਸੀਂ ਇਹ ਦੇਖ ਰਹੇ ਹੋ ਵੀ ਸਵੇਰੇ ਬਾਰਿਸ਼ ਹੋਈ, ਸਾਡੇ ਬੁੱਤ ਵੀ ਡਿੱਗਿਆ, ਸਾਡੀ ਪ੍ਰੋਬਲਮ ਵੀ ਆਈ ਸਾਨੂੰ ਪੇਪਰ ਉੱਪਰ ਸਾਰੇ, ਲੇਕਿਨ ਸਾਡੇ ਜੋ ਸਾਡੇ ਕਾਰੀਗਰ ਨੇ ਜਿਹੜੇ ਪਿਛਲੇ ਪੰਜ ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਰਹੇ, ਉਹ ਅਸੀਂ ਹਾਇਰ ਕੀਤੇ ਹੋਏ ਸੀਗੇ, ਉਹਨਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਬਹੁਤ ਵੱਡਾ ਇੰਪਰੂਵ ਕੀਤਾ, ਕੰਮ ਕਰ ਰਹੇ ਨੇ।
ਹਾਂਜੀ। ਹਾਂ ਹਾਂ। ਹਾਂ। ਹਾਂ।
ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਵੀ ਰਾਤ ਸਾਢੇ ਸੱਤ ਅੱਠ ਵਜੇ ਤੱਕ ਤੁਹਾਡਾ ਕੰਮ ਕੰਪਲੀਟ ਕਰਕੇ ਅਸੀਂ ਅਸੀਂ ਦੇਵਾਂਗੇ।
ਹੂੰ। ਹੂੰ।
ਇਹਦੇ ਵਿੱਚ ਅਸੀਂ ਜਿੱਥੇ ਆਮ ਦੁਸਹਿਰਾ ਮਨਾਉਂਦੇ ਹਾਂ, ਨੇਕੀ ਤੇ ਬਦੀ ਦਾ ਹੁੰਦਾ ਵੀ ਰਾਵਣ ਦਾ ਬੁੱਤ ਸਾੜਤਾ, ਮੇਘਨਾਥ ਦਾ ਸਾੜਤਾ, ਕੁੰਭਕਰਨ ਦਾ ਸਾੜ, ਲੇਕਿਨ ਅਸੀਂ ਇੱਕ ਚੌਥਾ ਬੁੱਤ ਤੁਸੀਂ ਦੇਖ ਰਹੇ ਹੋਵੋਗੇ, ਇੱਕ ਚੌਥਾ ਬੁੱਤ ਬਣਾਇਆ।
ਹਾਂ। ਹਾਂ। ਹਾਂਜੀ। ਹਾਂਜੀ।
ਇਹ ਹੈਗਾ ਸਾਡਾ ਜਿਹੜਾ ਮੇਨ ਮਕਸਦ ਹੈ ਆਮ ਆਦਮੀ ਪਾਰਟੀ ਦਾ, ਭ੍ਰਿਸ਼ਟਾਚਾਰ ਤੇ ਨਸ਼ਾ।
ਹਾਂ। ਮੈਂ ਵੀ ਕਹਿਣਾ ਚਾਹੂੰਗੀ ਆਪਣੇ ਕੈਮਰਾਮੈਨ ਨੂੰ ਕਿ ਇੱਕ ਵਾਰ ਚੌਥਾ ਬੁੱਤ ਵੀ ਜਿਹੜਾ ਕਿ ਬਣਾਇਆ ਗਿਆ ਉਹ ਦਿਖਾਇਆ ਜਾਵੇ। ਹਾਂਜੀ ਸਰ।
ਅਸੀਂ ਇਹ ਵੀ ਜਿੱਥੇ ਅਸੀਂ ਨੇਕੀ ਬਦੀ ਦਾ ਅਸੀਂ ਮੈਸੇਜ ਦੇ ਰਹੇ ਹਾਂ ਲੋਕਾਂ ਦੇ ਵਿੱਚ, ਅਸੀਂ ਇਹ ਵੀ ਮੈਸੇਜ ਦੇ ਰਹੇ ਹਾਂ ਵੀ ਨਸ਼ਾ ਤੇ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾਵੇ।
ਹਾਂ। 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 ਬਿਲਕੁਲ।
ਉਹ ਸਰਕਾਰਾਂ ਨਹੀਂ ਕਰ ਸਕਦੀਆਂ ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਾ ਹੋਵੇ।
ਹਾਂ। ਹੂੰ।
ਇਹ ਸਾਡਾ ਮੈਸੇਜ।
ਹੂੰ। ਸਰ, ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਰਾਵਣ ਜੋ ਕਿ ਸਾੜਿਆ ਜਾਂਦਾ ਹੈ, ਜਿਵੇਂ ਹੁਣ ਸਰ ਨੇ ਦੱਸਿਆ ਕਿ ਤੁਸੀਂ ਚੌਥਾ ਬੁੱਤ ਵੀ ਬਣਾਇਆ, ਤੇ ਪਰ ਰਾਵਣ ਬੁਰਾਈ ਤੇ ਜੋ ਕਿ ਜਿੱਤ ਤੇ ਅੱਜ ਦਾ ਜੋ ਕਿ ਕੱਲ ਤਿਉਹਾਰ ਮਨਾਇਆ ਜਾਏਗਾ, ਪਰ ਅਸਲ ਦੀ ਜ਼ਿੰਦਗੀ ਦੇ ਵਿੱਚ ਅੱਜ ਦੇ ਦਿਨ ਤੁਸੀਂ ਕਿਸ ਨੂੰ ਸਭ ਤੋਂ ਵੱਡਾ ਰਾਵਣ ਮੰਨਦੇ ਹੋ?
ਅੱਜ ਦੇਖੋ, ਅੱਜ ਦੇ ਯੁੱਗ ਦੇ ਵਿੱਚ ਤਾਂ ਦੇਖੋ, ਇੱਕ ਨਸ਼ਾ ਤੇ ਜਿਹੜਾ ਭ੍ਰਿਸ਼ਟਾਚਾਰ ਹੈ, ਇਹ ਸਭ ਤੋਂ ਵੱਡਾ ਰਾਵਣ ਹੈ।
ਹੂੰ। ਹੂੰ।
ਅਗਰ ਇਸ ਨੂੰ ਕੰਟਰੋਲ ਕਰਨੇ ਵਿੱਚ ਸਰਕਾਰ ਕਾਮਯਾਬ ਹੋ ਜਾਂਦੀ ਹੈ, ਅਸੀਂ ਕਾਮਯਾਬ ਹੋ ਜਾਂਦੇ ਹਾਂ ਜਾਂ ਆਮ ਪਬਲਿਕ ਕਾਮਯਾਬ ਹੋ ਜਾਂਦੀ ਹੈ, ਤਾਂ ਇੱਕ ਸਾਡਾ ਬਹੁਤ ਵਧੀਆ ਕਦਮ ਹੋਊਗਾ ਤੇ ਇੱਕ ਦੇਸ਼ ਵਾਸਤੇ, ਸਾਡੀ ਸਟੇਟ ਵਾਸਤੇ ਬਹੁਤ ਅੱਛਾ ਹੋਊਗਾ।
ਹੂੰ। ਹਾਂ। ਹਾਂ।
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਕਰਪਸ਼ਨ ਤੇ ਨਸ਼ਾ, ਇਹ ਤੇ ਜ਼ਰੂਰ ਲੋਕਾਂ ਨੂੰ ਮੁਕਤੀ ਮਿਲਣੀ ਚਾਹੀਦੀ ਹੈ, ਕਿਉਂਕਿ ਨਸ਼ੇ ਦੇ ਨਾਲ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਬਹੁਤ ਥੱਲੇ ਚਲੀ ਗਈ ਹੈ।
ਹਾਂ। ਹਾਂ। ਹੂੰ।
ਤੁਸੀਂ ਦੇਖੋਗੇ ਛੋਟੇ ਛੋਟੇ ਬੱਚੇ ਦਿਖਾਏ, ਚਲੋ ਹੁਣ ਬੜਾ ਘਟਿਆ, ਛੋਟੇ ਛੋਟੇ ਬੱਚੇ ਨਸ਼ਾ ਕਰਦੇ ਦਿਖਾਏ ਗਏ ਹੈ, ਪਰ ਸਰਕਾਰ ਦੇ ਯਤਨਾਂ ਸਦਕਾ ਅੱਜ ਬਹੁਤ ਵੱਡੀ ਠੱਲ ਪਈ ਹੈ।
ਹੂੰ। ਹੂੰ।
ਅੱਜ ਉਹ ਵਾਲੀਆਂ ਚੀਜ਼ਾਂ ਨਹੀਂ ਰਹੀਆਂ। ਨਹੀਂ ਤਾਂ ਤੁਸੀਂ ਟੀ ਵੀ ਤੇ ਦੇਖਦੇ ਸੀਗੇ, ਕਿਤੇ ਦੇਖਦੇ, ਹਰ ਰੋਜ਼ ਕੋਈ ਟੀਕੇ ਲਾਉਂਦਾ ਦਿਖਾਉਂਦੇ ਸੀਗੇ, ਕੋਈ ਕਿਤੇ ਡਿੱਗਿਆ ਦਿਖਾਉਂਦਾ ਸੀਗਾ।
ਬਿਲਕੁਲ।
ਅੱਜ ਦੇ ਉਹਦੇ ਵਿੱਚ ਦੇਖਿਆ ਜਾਵੇ ਵੀ ਮੇਰੇ ਖਿਆਲ ਹੈ ਬਹੁਤ ਵੱਡੀ ਕਮੀ ਆਈ ਹੈ। ਸ਼ਾਇਦ ਅਸੀਂ ਤਾਂ ਹੁਣ ਤੱਕ ਕੋਈ ਦੇਖਿਆ ਹੀ ਨਹੀਂ ਹੈਗਾ ਵੀ ਜਿੱਥੇ ਕੋਈ ਟੀਕਾ ਲਗਾਉਂਦਾ ਦੇਖਿਆ ਗਿਆ ਹੋਵੇ ਜਾਂ ਕੋਈ ਨਸ਼ਾ ਕਰਦਾ ਦਿਖਾਇਆ ਗਿਆ ਹੋਵੇ।
ਹੂੰ। ਹੂੰ।
ਤੇ ਅਸੀਂ ਤਾਂ ਇਹੀ ਚਾਹੁੰਦੇ ਵੀ ਇਹ ਬਹੁਤ ਵੱਡੀ ਉਪਲਬਧੀ ਹੋਊਗੀ ਜੇ ਅਸੀਂ ਇਹਨੂੰ ਰੋਕਣ 'ਚ ਕਾਮਯਾਬ ਹੋ ਜਾਈਏ।
ਹੂੰ, ਬਿਲਕੁਲ। ਤੇ ਗ- ਇੰਨਾ ਮਤਲਬ ਉਹ ਦੱਸ ਰਹੇ ਨੇ ਕਿ ਆਮ ਆਦਮਾ ਆਮ ਆਦਮੀ ਪਾਰਟੀ ਵੱਲੋਂ ਨਾ ਇਹ ਜੋ ਕਿ ਬੁੱਤ ਬਣਾਇਆ ਗਿਆ ਚੌਥਾ, ਤੇ ਅੱਗੇ ਵੀ ਇਹੀ ਗੋਲ ਤੇ ਫੋਕਸ ਕੀਤਾ ਜਾ ਰਿਹਾ ਕਿ ਭ੍ਰਸ਼ਟਾਚਾਰ ਤੇ ਕਰਪਸ਼ਨ ਜੋ ਕਿ ਅ, ਨਸ਼ੇ ਮੁ- ਗ- ਗੱਲ ਹੁੰਦੀ ਹੈ ਨਸ਼ੇ ਦੀ, ਤਾਂ ਇਹਨਾਂ ਚੀਜ਼ਾਂ ਨੂੰ ਖਤਮ ਕੀਤਾ ਜਾਏਗਾ। ਤੁਹਾਡੇ ਲਈ ਦੁਸਹਿਰੇ ਦੀ ਕੀ ਮਹੱਤਤਾ ਹੈ?
ਦੇਖੋ, ਮੈਂ ਪਿੰਡ ਮਟੌਰ ਤੋਂ ਚੌਦਾਂ ਸਾਲ ਰਾਮਲੀਲਾ ਕਲੱਬ ਦਾ ਪ੍ਰਧਾਨ ਰਿਹਾ ਤੇ ਚੌਦਾਂ ਸਾਲ ਇਹ ਅਸੀਂ ਪਿੰਡ ਵਾਸੀਆਂ ਨੂੰ ਇਹੋ ਜਿਹਾ ਕੰਮ ਕਰਕੇ ਦਿਖਾਤਾ।
ਹੂੰ ਹੂੰ
ਹਰੇਕ ਸਾਲ ਅਸੀਂ ਕਦੇ ਸਕੂਲ ਦੀ ਬਿਲਡਿੰਗ, ਕਦੇ ਡਿਸਪੈਂਸਰੀ ਦੀ ਬਿਲਡਿੰਗ, ਕਦੇ ਗੁਰਦੁਆਰਾ ਸਾਹਿਬ ਨੂੰ ਗੱਡੀ, ਕਦੇ ਮਸਜਿਦ ਦੇ ਵਿੱਚ ਪੈਸਾ, ਤੇ ਉਹਦੇ ਵਿੱਚ ਅਸੀਂ ਕਿਆ ਦੇਖਿਆ ਕਿ ਅਸੀਂ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਜੋੜ ਕੇ ਜਿਹੜੀ ਇਹ ਰਾਮਲੀਲਾ ਦਾ ਰੋਲ ਸੀਗਾ, ਸਾਰੇ ਬ- ਬੱਚੇ ਕਰਦੇ ਸੀ ਪਿੰਡ ਦੇ।
ਹੂੰ ਹੂੰ ਹੂੰ
ਅੱਜ ਤੱਕ ਕਦੇ ਵੀ ਅਸੀਂ ਫਿਰਕੂਵਾਦ ਪਿੰਡ ਦੇ ਵਿੱਚ ਪੈਦਾ ਨਹੀਂ ਹੋਣ ਦਿੱਤਾ।
ਹਾਂ
ਤੇ ਮੇਨ ਇਹ ਹੈਗਾ ਵੀ ਇਹ ਤਾਂ ਸਾਰਿਆਂ ਨੂੰ ਪਤਾ ਵੀ ਜਿਹੜਾ ਦੁਸਹਿਰੇ ਦਾ ਅਸਲੀ ਮਕਸਦ ਇਹੀ ਹੈ ਵੀ ਜਿਹੜਾ ਮਾੜਾ ਕੰਮ ਕਰਦਾ ਉਹਨੂੰ ਮਾੜੇ ਨਤੀਜੇ ਭੁਗਤਣੇ ਪੈਣੇ ਆ।
ਬਿਲਕੁਲ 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 ਬਿਲਕੁਲ
ਬਸ ਇਹੀ ਦੁਸਹਿਰੇ ਦਾ ਮਕਸਦ ਹੈ। ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਆਮ ਪਬਲਿਕ ਨੂੰ ਵੀ ਚੰਗੇ ਕੰਮ ਕਰੋ, ਮਾੜੇ ਕੰਮ ਨਾ ਕਰੋ, ਤਾਂ ਕਿ ਤੁਹਾਨੂੰ ਦੁਨੀਆ 'ਚ ਚੰਗਾ ਨਾਮ ਤੁਹਾਡਾ ਹੋਵੇ।
ਹਾਂ ਹੂੰ ਬਿਲਕੁਲ। ਬਿਲਕੁਲ। ਸਰ, ਜੇ ਗੱਲ ਕਰੀਏ ਤਾਂ ਜਿਵੇਂ ਕਿ ਦੁਸਹਿਰਾ ਮਨਾਇਆ ਜਾ ਰਿਹਾ ਹੈ, ਤੁਸੀਂ ਹੁਣੇ ਹੀ ਦੱਸਿਆ ਕਿ ਰਾਮਲੀਲਾ ਤੁਸੀਂ ਕਰਾਉਂਦੇ ਰਹੇ ਹੋ, ਤੁਸੀਂ ਕੀ ਸਿੱਖ ਲਈ ਹੈ ਰਾਮਲੀਲਾ ਤੋਂ?
ਦੇਖੋ, ਜਿਸ ਤਰ੍ਹਾਂ ਰਾਮਲੀਲਾ ਦੇ ਵਿੱਚ ਇੱਕ ਪਰਿਵਾਰ ਦਾ ਪਿਆਰ ਦਿਖਾਇਆ, ਜੋ ਕਿ ਅੱਜ ਕੱਲ੍ਹ ਟੁੱਟਦਾ ਜਾ ਰਿਹਾ, ਸਾਰਾ ਕੁਝ ਪਿੰਡ ਘਰ ਘਰ ਟੁੱਟਦੇ ਜਾ ਰਹੇ ਨੇ, ਉਹਦੇ 'ਚ ਸਾਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ ਹਾਂ ਹੂੰ
ਸਾਰੀ ਰਾਮਲੀਲਾ ਹੀ ਉਹਦੇ ਸਿਰ ਤੇ ਆਲੇ ਦੁਆਲੇ ਘੁੰਮਦੀ ਪਈ ਹੈ ਕਿ ਪਰਿਵਾਰ ਸਾਰਾ ਇਕੱਠਾ ਰਵੇ, ਇੱਕ ਦੂਜਾ ਭਰਾ ਇੱਕ ਦੂਸਰੇ ਦੀ ਹੈਲਪ ਕਰੇ, ਸਾਰਾ ਹੀ ਉਹਦੇ 'ਚ ਇਹੀ ਕੁਛ।
ਹਾਂ ਹੂੰ ਬਿਲਕੁਲ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਮਤਲਬ ਮੈਨੂੰ ਲੱਗਦਾ ਇਕੱਠੇ ਹੀ ਰਹਿੰਦੇ ਹੀ ਨਹੀਂ ਹੈਗੇ ਭਾਈ।
ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਘਟਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਘੱਟੋ ਘੱਟ ਵੀ ਲੋਕ ਰਲ ਮਿਲ ਕੇ ਰਹਿਣ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਅਸੀਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ ਚਾਹੁੰਦਾ ਵੀ ਦੋ ਅਕਤੂਬਰ ਨੂੰ ਦੁਸਹਿਰਾ ਮਨਾਇਆ ਜਾ ਰਿਹਾ।
ਹਾਂਜੀ।
ਇਹੀ ਸਾਡੇ ਕਲੱਬ ਜਿਹੜੇ ਨੇ ਸਰਦਾਰ ਕੁਲਵੰਤ ਸਿੰਘ ਜੀ ਅਗਵਾਈ ਹੇਠ ਮਾਸ ਮੈਰਿਜ ਛੱਬੀ ਅਕਤੂਬਰ ਨੂੰ ਅਸੀਂ ਕਰ ਰਹੇ ਹਾਂ ਗੁਰਦੁਆਰਾ ਨਾਨਕ ਦਰਬਾਰ ਸੈਕਟਰ ਇਕਾਨਵੇਂ ਦੇ ਵਿੱਚ।
ਹਾਂ ਹਾਂ ਹਾਂ। ਓਕੇ।
ਉਹਦੇ ਵਿੱਚ ਵੀ ਅਸੀਂ ਬਿਲਕੁਲ ਧਰਮ ਨਿਰਪੱਖ ਹੋ ਕੇ ਮੁਸਲਮਾਨ, ਹਿੰਦੂ, ਈਸਾਈ, ਸਿੱਖ, ਉਹਨਾਂ ਦੇ ਧਰਮਾਂ ਮੁਤਾਬਕ ਹੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਲਾਵਾਂ, ਜਿਹੜਾ ਕੋਈ ਲਾਵਾਂ ਫੇਰੇ ਕਰਾਉਣਾ ਚਾਹੁੰਦਾ, ਕੋਈ ਆਨੰਦ ਕਾਰਜ ਕਰਾਉਣਾ ਚਾਹੁੰਦਾ, ਕੋਈ ਨਿਕਾਹ ਕਰਾਉਣਾ ਚਾਹੁੰਦਾ, ਅਸੀਂ ਉਹਦੇ ਧਰਮ ਅਨੁਸਾਰ ਹੀ ਉਹਨਾਂ ਦੇ ਜੋ ਉਹਨਾਂ ਸੈਰੇਮਨੀ 'ਤੇ ਹੋਣਗੀਆਂ ਉਹਦੇ ਮੁਤਾਬਕ ਕਰਾਂਗੇ।
ਹਾਂ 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 ਅੱਛਾ। ਅੱਛਾ।
ਤਕਰੀਬਨ ਇੱਕ ਲੱਖ ਰੁਪਏ ਦਾ ਅਸੀਂ ਸਮਾਨ ਦਿੰਦੇ ਹਾਂ ਬੱਚੀ ਜਿਹੜੇ ਲੋੜਵੰਦ ਨੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦਾ ਆਓ ਭਗਤ ਪੂਰੀ ਉਸ ਤਰੀਕੇ ਨਾਲ ਕਰਦੇ।
ਹੂੰ ਹੂੰ
ਇਹ ਵੀ ਸਾਰਾ ਜੋ ਕੁਝ ਹੈਗਾ ਸਰਦਾਰ ਕੁਲਵੰਤ ਸਿੰਘ ਦੀ ਅਗਵਾਈ ਹੇਠ ਸਰਬ ਸਾਂਝਾ ਵੈਲਫੇਅਰ ਕਲੱਬ ਤੇ ਮੋਹਾਲੀ ਕਲਾ ਸੱਭਿਆਚਾਰ ਵੈਲਫੇਅਰ ਕਲੱਬ ਦੇ ਰਾਹੀਂ ਛੱਬੀ ਅਕਤੂਬਰ ਨੂੰ ਇਕਾਨਵੇਂ ਸੈਕਟਰ ਗੁਰਦੁਆਰੇ ਦੇ ਵਿੱਚ ਹੋਣੀ ਹੈ।
ਓਕੇ।
ਕੋਈ ਵੀ ਸੱਜਣ ਆਪਣੇ ਜੋ ਸਾਨੂੰ ਨੋਟ ਕਰਾਉਣਾ ਚਾਹੁੰਦੇ, ਸਾਡੇ ਦਫ਼ਤਰ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਐਮ ਐਲ ਏ ਦਫ਼ਤਰ ਕਰਾ ਸਕਦਾ, ਸਾਨੂੰ ਵੀ ਕਰਾ ਸਕਦਾ। ਬਿਲਕੁਲ ਅਸੀਂ ਬੇਝਿਜਕ ਉਹਨਾਂ ਦਾ ਜਿੰਨੀ ਕੁ ਮਦਦ ਹੋਊਗੀ ਅਸੀਂ ਬੱਚਿਆਂ ਦੀ ਮਦਦ ਕਰਾਂਗੇ।
ਤੇ ਸਰ, ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਕਿ ਅ, ਇੰਨੇ ਤੁਸੀਂ ਮਤਲਬ ਮਦਦ ਕਰਦੇ ਹੋ ਲੋਕਾਂ ਦੀ, ਕਲੱਬ ਜਿਹੜਾ ਕਿ ਤੁ- ਤੁਸੀਂ ਬਣਾਇਆ ਹੋਇਆ, ਉਸ ਦੇ ਜ਼ਰੀਏ ਹੜ੍ਹਾਂ ਦੇ ਵਿੱਚ ਤੁਸੀਂ ਇੰਨੀ ਸਹਾਇਤਾ ਕੀਤੀ ਆ, ਕੀ ਕਹਿਣਾ ਚਾਹੋਗੇ? ਦੁਸਹਿਰੇ ਤੁਸੀਂ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਡਾ ਤਾਂ ਇੱਕੋ ਹੀ ਮਕਸਦ ਹੈ, ਕਰ ਭਲਾ ਹੋ ਭਲਾ, ਘਰ ਭਲਾ ਤੇ ਖੂਹ ਚ ਡਾਲ, ਨੇਕੀ ਕਰ ਖੂਹ ਚ ਡਾਲ।
ਹੂੰ ਹੂੰ ਹੂੰ
ਸੋ ਸਾਡਾ ਅਸੀਂ ਕਦੀ ਗਿਣਤੀ ਚ ਨਹੀਂ ਲਿਆਂਦੇ ਵੀ ਅਸੀਂ ਆਹ ਕੰਮ ਕੀਤਾ, ਨਾ ਅਸੀਂ ਕਿਸੇ ਨੂੰ ਸੁਣਾਉਂਦੇ ਹਾਂ ਵੀ ਆਹ ਕੰਮ ਕਰ ਰਹੇ ਹਾਂ।
ਹੂੰ ਹੂੰ ਹਾਂ
ਇਹ ਸਭ ਲੋਕਾਂ ਨੂੰ, ਦੁਨੀਆ ਨੂੰ ਪਤਾ ਹੈ। ਜੇ ਅਸੀਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਜੇ ਅਸੀਂ ਚੰਗਾ ਕੰਮ ਕਰਾਂਗੇ ਤਾਂ ਸਲਾਹਤ ਆਊਗੀ, ਜੇ ਮਾੜੇ ਕੰਮ ਕਰਾਂਗੇ ਤਾਂ ਰਾਵਣ ਵਾਂਗੂ ਸਾਡੇ ਪੁਤਲੇ ਫੂਕੇ ਜਾਣਗੇ।
ਹਾਂ ਹਾਂ ਬਿਲਕੁਲ ਬਿਲਕੁਲ
ਸੋ ਇਹ ਅਸੀਂ ਮੈਸੇਜ ਲੈ ਕੇ ਚੱਲਦੇ ਹਾਂ, ਆਪਣਾ ਮਕਸਦ ਲੈ ਕੇ ਜਾ ਰਹੇ ਹਾਂ ਵੀ ਚੰਗੇ ਕੰਮ ਕਰੋ, ਭਲੇ ਕੰਮ ਕਰੋ, ਦੁਨੀਆ ਜੋ ਮਰਜ਼ੀ।
ਬਿਲਕੁਲ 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 ਹਾਂ ਬਿਲਕੁਲ ਬਿਲਕੁਲ। ਦੇਖ ਸਕਦੇ ਹੋ ਤੁਸੀਂ ਕਿ ਹੜ੍ਹਾਂ ਦੇ ਵਿੱਚ ਵੀ ਇਸ ਕਲੱਬ ਦੇ ਵੱਲੋਂ ਜੋ ਕਿ ਬਹੁਤ ਸਹਾਇਤਾ ਲੋਕਾਂ ਨੂੰ ਕੀਤੀ ਗਈ ਸੀ ਤੇ ਹੁਣ ਵੀ ਤੇ ਜੋ ਕਿ ਨਿਕਾਹ, ਹਰ ਧਰਮ ਨੂੰ ਜੇ ਗੱਲ ਕਰੀਏ ਤਾਂ ਹਰ ਧਰਮ ਦੇ ਵਿੱਚ ਜੋ ਵੀ ਲੋੜਵੰਦ ਹੈ ਤੇ ਵਿਆਹ ਕਰਾਉਣਾ ਚਾਹੁੰਦਾ ਆ, ਤੇ ਉੱਥੇ ਵੀ ਇੱਕ ਇਕਿਆਨਵੇਂ ਸੈਕਟਰ ਛੱਬੀ ਅਕਤੂਬਰ ਨੂੰ ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਏਗੀ ਤੇ ਤੁਸੀਂ ਜਾ ਕੇ ਉੱਥੇ ਗੱਲ ਕਰ ਸਕਦੇ ਹੋ, ਸਰ ਨੂੰ ਮਿਲ ਸਕਦੇ ਹੋ। ਤੇ ਦੁਸਹਿਰਾ ਜੋ ਕਿ ਦੱਸ ਦੇਵਾਂ ਕਿ ਉਨਾਸੀ ਸੈਕਟਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਤਿੰਨ ਜੋ ਕਿ ਪੁਤਲੇ ਤਾਂ ਹੁੰਦੇ ਹੀ ਨੇ ਤੇ ਨਾਲ ਇੱਕ ਹੋਰ ਪੁਤਲਾ ਬਣਾਇਆ ਗਿਆ ਜੋ ਕਿ ਨਸ਼ੇ ਤੇ ਭ੍ਰਸ਼ਟਾਚਾਰ ਨੂੰ ਜੋ ਕਿ ਫੂਕਿਆ ਜਾਊਗਾ। ਤੁਸੀਂ ਵੀ ਆ ਕੇ ਕੱਲ ਨੂੰ ਇਹ ਦੁਸਹਿਰਾ ਇੱਥੇ ਦੇਖ ਸਕਦੇ ਹੋ, ਮਨਾ ਸਕਦੇ ਹੋ ਤੇ ਸਾਨੂੰ ਸਾਡੇ ਨਾਲ ਐਂ ਹੀ ਜੁੜੇ ਰਹੋ, ਸਾਨੂੰ ਐਂ ਹੀ ਪਿਆਰ ਦਿੰਦੇ ਰਹੋ। ਧੰਨਵਾਦ।